ਰਿਹਾ, ਸਰਪੰਚ ਕਤਲ ਹੋ ਗਿਆ। ਉਹੀ ਸਰਪੰਚ ਜਿਹਨੇ ਉਗੋ ਕੋਈ ਦੇ ਮਾੜੇ ਕੰਮਾਂ ਦਾ ਪਰਦਾਫਾਸ਼ ਕੀਤਾ ਮੀਡੀਆ ਦੇ ਸਾਹਮਣੇ, ਤੇ ਚੰਦ ਮਹੀਨਿਆਂ ਬਾਅਦ ਉਹ ਸਰਪੰਚ ਦਾ ਦੁਕਾਨ ਤੇ ਬੈਠੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕਿਹਨੇ ਕਰਾਇਆ? ਸਾਫ਼ ਤੇ ਸਪਸ਼ਟ ਹੋ ਗਈ ਨਾ ਗੱਲ। ਪੰਜਾਬ ਦੇ ਅੰਦਰ ਸਰਕਾਰ ਨਹੀਂ ਹੈਗੀ, ਗੁੰਡਾਗਰਦੀ ਤੇ ਬੁਰਸ਼ਾਗਰਦੀ ਦਾ ਰਾਜ। ਛੋਟੇ ਵੀਰ, ਇਹ ਤਾਂ ਚਿੱਟੇ ਦਿਨ ਵਾਂਗ ਸਾਫ਼ ਤੇ ਸਪਸ਼ਟ ਆ। ਤੁਸੀਂ ਰਿਜ਼ਲਟ ਲੋਕ ਸਭਾ ਵਾਲਾ ਦੇਖ ਲਓ, ਅਸੀਂ ਸੱਤ ਜਿੱਤੀਆਂ, ਝਾੜੂ ਕੋਲੇ ਦੋ ਹੈਗੀਆਂ। ਸੱਤ ਦਾ ਮਤਲਬ ਕੀ ਆ ਵੀ ਅਸੀਂ ਤਕਰੀਬਨ ਸੱਤਰ ਬਹੱਤਰ ਪਰਸੈਂਟ ਵੋਟ ਦੇ ਉੱਤੇ ਕਾਂਗਰਸ ਪਾਰਟੀ ਜਿੱਤ ਦੇ ਝੰਡੇ ਗੱਡ ਕੇ ਆਈ ਆ ਦੋ ਹਜ਼ਾਰ ਚੌਵੀ ਚ। ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਰਹਿ ਗਈ ਗੱਲ ਬਾਈ ਇਲੈਕਸ਼ਨ ਦੀ। ਬਾਈ ਇਲੈਕਸ਼ਨ ਦੇ ਵਿੱਚ ਸਾਡਾ ਕੈਂਡੀਡੇਟ ਬੜਾ ਵਧੀਆ, ਜਿਹੜਾ ਕੱਲ ਪਾਰਟੀ ਨੇ ਅਨਾਉਂਸ ਕੀਤਾ, ਤੇ ਅਸੀਂ ਸਾਰੇ ਜੀ ਤੋੜ ਮਿਹਨਤ ਕਰਕੇ ਬਾਈ ਇਲੈਕਸ਼ਨ ਜਿਹੜੀ ਉਹ ਬਾਬਾ ਕਿਰਪਾ ਕਰੇ ਗੁਰੂ ਰਾਮਦਾਸ ਸਾਹਿਬ ਦੀ ਅਪਾਰ ਬਖਸ਼ਿਸ਼, ਕਿਉਂਕਿ ਉਧਰ ਗੁਰੂ ਰਾਮਦਾਸ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਜਿੱਤ ਦੇ ਝੰਡੇ ਗੱਡ ਕੇ ਆਵਾਂਗੇ।
ਅੱਛਾ ਜੀ, ਇੱਕ ਰਾਜ ਸਭਾ ਸੀਟ ਨੂੰ ਲੈ ਕੇ ਵੀ ਆ ਰਿਹਾ ਕਿ ਡਰੈਗਨ ਫਰੂਟ ਦੇ ਮਾਲਕ ਨੇ ਜਿਹੜੇ
ਨਹੀਂ, ਹਜੇ ਕਨਫਰਮ ਤਾਂ ਨਹੀਂ ਹੋਇਆ, ਉਹ ਤਾਂ ਇੱਕ ਮੀਡੀਆ ਹੈਗੀ ਆ ਪਰਸੈਪਸ਼ਨ।
ਅਗਰ ਨਾਮ ਸਾਹਮਣੇ ਆ ਜਾਂਦਾ ਤਾਂ।
ਤੋਂ ਦੇਖੋ, ਇੱਕ ਸਨਅਤਕਾਰ ਉਹਨੂੰ ਭੇਜਣ ਲੱਗਿਆ ਤੇ ਉਹਦੇ ਪਿੱਛੇ ਕੀ ਆ? ਉਹਦੇ ਪਿੱਛੇ ਬੜਾ ਕੁਛ ਹੈ, ਕਿਉਂਕਿ ਰਜਿੰਦਰ ਗੁਪਤਾ ਜੀ ਬੜੇ ਵੱਡੇ ਸਨਅਤਕਾਰ ਹੈਗੇ ਆ। ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੇ ਕਿਹੜੇ ਮੈਨੇਜਮੈਂਟ ਕੀਤੇ ਆ ਉਹਦੇ ਨਾਲ, ਉਹਦੇ ਤੋਂ ਕਿਹੜੇ ਕਿਹੜੇ ਪੂਰੇ ਕਰਾਉਣੇ ਆ, ਇਹ ਵਿਚਾਰਨ ਦੀ ਗੱਲ ਆ। ਇਹ ਐਵੇਂ ਨਹੀਂ ਅੰਨਾ ਵੰਡੇ ਸੀਰਨੀਆਂ ਤੇ ਮੁੜ ਮੁੜ ਘਰਦਿਆਂ ਨੂੰ, ਇਹ ਐਵੇਂ ਨਹੀਂ ਵੱਡਿਆਂ ਨੂੰ ਸੀਰਨੀਆਂ ਪੈਂਦੀਆਂ, ਉਹਨਾਂ ਦੇ ਕੋਲੋਂ ਕੋਈ ਨਾ ਕੋਈ ਪੱਕ ਪਕਾ ਪਹਿਲਾਂ ਕਰਵਾਇਆ।
ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ ਹੈ? ਇੰਨੇ ਲੋਕ ਨੇ ਇਕੱਠੇ ਹੋ ਕੇ ਲਗਾਤਾਰ ਕਦੀ ਕਿਸੇ ਕੋਲ ਜਾ ਰਹੇ, ਕਦੀ, ਔਰ ਮਾਮਲਾ ਪੁਰਾਣਾ ਹੁੰਦਾ ਜਾ ਰਿਹਾ ਹੈ।
ਬੜੇ ਲੰਬੇ ਸਮੇਂ ਤੋਂ ਇਹ
ਔਰ
ਇਹ ਇਹ ਬੇੜਾ ਗਰਕ ਹੋ ਗਿਆ, ਬੇੜਾ ਗਰਕ ਹੋ ਗਿਆ।
ਕਈ ਮੰਗ
ਇਹ ਕੱਲਾ ਜੀਕੇ ਵੈਲੀ ਚ ਨਹੀਂ, ਇਹ ਪੂਰੇ ਲੁਧਿਆਣੇ ਦੇ ਅੰਦਰ ਬੇੜਾ ਗਰਕ ਹੋਇਆ ਹੈ। ਤੁਸੀਂ ਕੋਈ ਪਲਾਟ ਲੈ ਲਿਆ, ਤੁਸੀਂ ਤਿੰਨ ਸਾਲ ਲੇਟ ਬਣਾਉਣ ਲੱਗੇ ਹੋ, ਪਲਾਟ ਲਿਆ ਸੀ ਤੇਰਾਂ ਲੱਖ ਦਾ, ਤੇ ਜਦੋਂ ਬਣਾਉਣ ਲੱਗਦੇ ਹੋ ਕਹਿੰਦੇ ਨਾ ਨਾ ਇੱਧਰ ਆਇਆ ਛੇ ਲੱਖ ਰੁਪਈਆ ਹੋਰ ਭਰ, ਡਿਵੈਲਪਮੈਂਟ ਚਾਰਜੇਸ ਦੇ ਸਾਨੂੰ। ਇਹ ਕਿਹੜਾ ਕਾਨੂੰਨ ਆ? ਇਹ ਹਰ ਕਲੋਨੀ ਦੇ ਵਿੱਚ ਕਲੋਨਾਈਜ਼ਰ ਲੁੱਟ ਦਾ ਮੰਜ਼ਰ, ਤੇ ਰੋਕਣਾ ਕਿਹਨੇ ਆ? ਰੋਕਣ ਦੀ ਡਿਊਟੀ ਤੇ ਜ਼ਿੰਮੇਵਾਰੀ ਕਿਹਦੀ ਹੈ? ਸਮੇਂ ਦੇ ਹਾਕਮੀ ਲੋਕਾਂ ਦੀ। ਅੱਜ ਹਾਕਮੀ ਲੋਕ ਚੁੱਪ ਕਰਕੇ ਅੱਖਾਂ ਤੇ ਪੱਟੀ ਬੰਨ੍ਹ ਕੇ, ਅੱਖਾਂ ਤੇ ਪੱਟੀ ਕਿਉਂ ਬੰਨੀ ਜਾਂਦੀ ਹੈ? ਜਿੱਥੇ ਰਲੇਵਾਂ ਹੋ ਜਵੇ, ਜਿੱਥੇ ਲੁੱਟ ਦੇ ਪੈਸੇ ਦੀ ਵੰਡ ਪੈਣ ਲੱਗ ਪਵੇ, ਉੱਥੇ ਫਿਰ ਚੁੱਪੀ ਹੁੰਦੀ ਹੈ। ਇਹ ਚੁੱਪੀ ਦਾ ਕਾਰਨ ਹੈ ਕਿ ਲੋਕਾਂ ਨੂੰ ਇਕੱਠੇ ਹੋਣਾ ਪਿਆ।
ਮੁਹਿੰਮ ਚਲਾਈ ਹੋਈ ਹੈ ਸਰਕਾਰ ਨੇ ਕਿ ਸਰਕਾਰ ਤੁਹਾਡੇ ਦੁਆਰ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਆ ਤੁਸੀਂ ਦੇਖ ਹੀ ਲਿਆ, ਤੁਸੀਂ ਦੀਵਾਰ ਦੀ ਗੱਲ ਕਰਦੇ ਹੋ, ਇਹ ਵਿਚਾਰੇ ਪਹਿਲਾਂ ਐਮਐਲਏ ਕੋਲੇ, ਫਿਰ ਮਿਨਿਸਟਰ ਕੋਲੇ, ਅਫਸਰਾਂ ਦੇ ਕੋਲੇ ਜਾ ਜਾ ਕੇ ਥੱਕ ਗਏ, ਗੱਲ ਨਹੀਂ ਬਣੀ।
ਇੱਕ ਦੀਵਾਰ ਨਹੀਂ ਬਾਹਰ ਆ।
ਸਰਕਾਰ ਕਿਹਦੇ ਦੁਆਰ ਹੈਗੀ ਹੈ? ਸਰਕਾਰ ਇਹਦੇ ਦੁਆਰ।
ਹੋਰ ਕਿਤੇ ਨਹੀਂ। ਥਾਣੇ ਦੇ ਵਾਸੀਆਂ ਕੋਲੋਂ, ਸਨਅਤਕਾਰਾਂ ਕੋਲੋਂ ਸੁਣ ਲਿਆ, ਗੋਲੀ ਚੱਲੀ ਹੋਵੇ ਉਹਦੀ ਰਿਕਾਰਡਿੰਗ ਹੋਵੇ, ਗੋਲੀ ਚਲਾਉਣ ਵਾਲੇ ਗੁੰਡਿਆਂ ਦੇ ਵਿਰੁੱਧ ਪੁਲਿਸ ਕੋਈ ਕਾਰਵਾਈ ਨਾ ਕਰੇ, ਕੋਈ
ਫੋਟੋ ਹੈਗੀ ਉਹਦੀ, ਪਛਾਣ ਹੈਗੀ ਬੰਦੇ ਦੀ।
ਪਛਾਣ ਵੀ ਹੈਗੀ।
ਕਾਰਵਾਈ ਨਾ ਕਰੇ। ਇਹਦਾ ਮਤਲਬ ਕੀ ਆ ਕਿ ਜਿੰਨਾ ਪੰਜਾਬ ਦੇ ਅੰਦਰ ਗੈਂਗਵਾਰ, ਗੁੰਡਾ ਤੰਤਰ, ਉਹ ਸਰਕਾਰੀ ਸਰਪ੍ਰਸਤੀ ਥੱਲੇ ਆ, ਉਹ ਝਾੜੂ ਦੀ ਸਰਪ੍ਰਸਤੀ ਦੇ ਥੱਲੇ ਲੋਕਾਂ ਦੇ ਨਾਲ ਬੁਰਸ਼ਾਗਰਦੀ ਕਰਦਾ ਫਿਰਦਾ। ਕੀ ਮਜਾਲ ਕੋਈ ਬੰਦਾ ਗੋਲੀ ਚਲਾ ਜਾਵੇ ਤੇ ਪੁਲਿਸ ਕਾਰਵਾਈ ਨਾ ਕਰੇ। ਸਾਫ਼ ਤੇ ਸਪਸ਼ਟ ਹੈ ਕਿ ਉਹਨੂੰ ਸੱਤਾਧਾਰੀ ਲੋਕਾਂ ਦੀ ਛਤਰ ਛਾਇਆ, ਇਹੀ ਸਾਰਾ ਕੁਝ ਪੈਸੇ ਪੂਸੇ ਇਕੱਠੇ ਕਰਾਉਣ ਲਈ ਲੋਕਾਂ ਦੇ ਉੱਤੇ ਗੋਲੀਆਂ ਚਲਾ।